ਓ ਭਾਈ, ਗਰਮੀ ਬਹੁਤ ਕੀਤੀ।
ਉਹ ਭਾਜੀ, ਗਰਮੀ ਤਾਂ ਹੁਣ ਹੋਣੀ ਆ। ਸ਼ਿਕੰਜਵੀ ਵੀ ਪਿਲਾਈਏ?
ਭਰਾਵਾ, ਇਸੇ ਵਾਸਤੇ ਰੁਕਿਆ।
ਲਓ ਭਾਜੀ, ਸ਼ਿਕੰਜਵੀ ਪੀਓ, ਠੰਡੀ ਠਾਰ, ਤੁਹਾਡੀ ਗਰਮੀ ਤੋਂ ਦੂਰ ਹੋਵੇ।
ਯਾਰ, ਗਰਮੀ ਮੈਂ ਤਾਂ ਮੰਨਿਆ, ਤੂੰ ਏਡੀ ਗਰਮੀ ਧੁੱਪੇ ਖੜਾ ਆ, ਚਾਰ ਦਿਨ ਆਰਾਮ ਕਰ ਲੈ।
ਉਹ ਭਾਜੀ, ਚਾਰ ਗਲਾਸ ਵੇਚਾਂਗੇ, ਉਹ ਤਾਂ ਹੀ ਘਰ ਚੱਲੂਗਾ। ਨਿਆਣਿਆਂ ਨੂੰ ਰੋਟੀ ਕਿੱਥੋਂ ਖਿਲਾਉਣੀ ਆ?
ਗੱਲ ਤਾਂ ਸਹੀ ਆ ਬਈ, ਗੱਲ ਤਾਂ ਸਹੀ ਆ। ਆ ਵਧੀਆ ਜੀ ਕਰੀ।
ਲਓ ਭਾਜੀ, ਲਓ, ਐ ਠੰਡੀ ਠਾਰ, ਤੁਹਾਡੇ ਕਲੇਜੇ ਠੰਡ ਪਾ ਦੇਣੀ ਇਹਨੇ।
ਬਸ ਭਰਾ, ਬਸ।
ਇੱਕ ਵਾਰੀ ਗਲਾਸ ਪੀਓ ਸਹੀ।
ਓਕੇ।
ਪੂਰੇ ਸ਼ਹਿਰ 'ਚ ਮੇਰੇ ਵਰਗੀ ਸ਼ਿਕੰਜਵੀ ਨਹੀਂ ਕੋਈ ਪਿਲਾਉਂਦਾ।
ਵਾਹ ਜੀ ਵਾਹ।
ਹਾਂਜੀ।
ਉਹ ਤੁਸੀਂ ਹੋ ਨਾ ਉਹ ਛਿੰਦਾ ਸ਼ਿਕੰਜਵੀ ਵਾਲਾ?
ਹਾਂਜੀ ਹਾਂਜੀ।
ਹਾਂ, ਮੈਂ ਬਹੁਤ ਨਾਂ ਸੁਣਿਆ ਤੁਹਾਡਾ।
ਉਹ ਭਾਜੀ, ਸਾਡੇ ਮਸਾਲੇ ਬੜੇ ਮਸ਼ਹੂਰ ਆ। ਆ ਲਓ ਠੰਡਾ, ਹਾਂਜੀ।
ਜੀਂਦਾ ਰਹਿ ਭਰਾ, ਆਨੰਦ ਆ ਗਿਆ।
ਉਹ ਭਾਜੀ, ਸਾਡਾ ਕੰਮ ਹੀ ਇਹ ਆ, ਲੋਕਾਂ ਦੇ ਕਾਲਜੇ ਠੰਡ ਪਾਣੀ।
ਕਿੰਨੇ ਪੈਸੇ?
ਵੀਹ ਰੁਪਏ ਭਾਜੀ।
ਆਹ ਲੈ ਵੀਹ ਰੁਪਏ।
ਧੰਨਵਾਦ।
ਚੰਗਾ ਜੀ। ਉਹ ਆ ਘੁੱਟ ਰਹਿ ਗਈ।
ਪੀ ਲਓ, ਪੀ ਲਓ ਭਾਜੀ। ਇੱਕ ਗੱਲ ਪੁੱਛਾਂ ਭਾਜੀ?
ਹਾਂਜੀ।
ਤੁਸੀਂ ਇੰਨੀ ਗਰਮੀ 'ਚ ਕਿੱਥੇ ਤੁਰੇ ਹੋਏ ਆ?
ਮੈਂ ਚੱਲਾਂ ਵੋਟ ਪਾਉਣ।
ਉਹ ਭਾਜੀ, ਅੱਜ ਪਹਿਲੀ ਜੂਨ ਆ, ਇੰਨਾ ਗਰਮ ਦਿਨ ਆ, ਕਿੱਥੇ ਤੁਰੇ ਹੋਏ ਆ? ਘਰ ਆਰਾਮ ਕਰੋ ਬਹਿ ਕੇ।
ਤੁਸੀਂ ਕਿਹਾ ਸੀ ਨਾ ਚਾਰ ਗਲਾਸ ਵੇਚੂੰਗਾ ਤਾਂ ਘਰ ਚੱਲੂਗਾ।
ਹਾਂਜੀ। ਹਾਂਜੀ।
ਮੈਂ ਵੀ ਵੋਟ ਪਾਉਣ ਜਾਊਂਗਾ, ਸਰਕਾਰ ਬਣੂਗੀ ਤਾਂ ਦੇਸ਼ ਚੱਲੂਗਾ।
ਉਹ ਇੱਕ ਮਿੰਟ ਭਾਜੀ।
ਹਾਂਜੀ।
ਗੱਲ ਤੁਸੀਂ ਜਮਾਂ ਹੀ ਠੀਕ ਕੀਤੀ ਆ ਕਿ ਇੱਕ ਇੱਕ ਵੋਟ ਨਾਲ ਹੀ ਦੇਸ਼ ਚੱਲੂਗਾ।
ਹਾਂ। ਬਿਲਕੁਲ।
ਉਹ ਭਾਜੀ, ਮੈਨੂੰ ਵੀ ਲੈ ਚਲੋ।
ਚਲੋ।
ਮੈਂ ਵੀ ਵੋਟ ਪਾਉਂਗਾ।
ਆਪਾਂ ਅੱਜ ਦੋਵੇਂ
ਇੱਕ ਜੂਨ ਨੂੰ ਵੋਟ ਪਾਵਾਂਗੇ।
ਆਇਓ ਚਲੀਏ।